ਸੁਖਬੀਰ ਬਾਦਲ ਕਹਿੰਦਾ ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾ ਬਸ ਕਰ। ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਕਹਿ ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ, ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ, ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਆ, ਕਿਵੇਂ ਹੈ ਬਈ ਮੁੰਡਾ ਠੀਕ ਹੈ, ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ, ਜੇ ਤਾਂ ਹੋ ਗਿਆ ਠੀਕ ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਠੀਕ ਹੋ ਜੇ ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਂਦੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ। ਬਲਦੇਵ, ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ। ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ, ਵੀ ਕਰਾ ਲੈਂਦੇ ਆ ਇਹ ਵੀ, ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ। ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, ਪੰਜ ਸਾਲ ਅਕਾਲੀ ਡਾਕਟਰ, ਪੰਜ ਸਾਲ ਕਾਂਗਰਸੀ ਡਾਕਟਰ, ਫੇਰ ਫੇਰ ਅਕਾਲੀ ਡਾਕਟਰ, ਫੇਰ ਫੇਰ ਕਾਂਗਰਸੀ ਡਾਕਟਰ। ਮੈਂ ਹੁਣ ਤੁਹਾਨੂੰ ਇਹੀ ਕਹਿਣਾ, ਹੁਣ ਝਾੜਾ ਜਿਹੜਾ ਕਰਾਇਆ ਨਾ ਇੱਥੇ ਹੀ ਰੱਖ ਲਿਓ, ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ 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 ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਤਾਂ ਬਰਕਤ ਵਾਲੀ ਧਰਤੀ ਹੈ। ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇਹਨਾਂ ਕਰਕੇ, ਇਹਨਾਂ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ ਦੱਸ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ।
ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਦੀਪਮਾਲਾ ਹੁੰਦੀ ਹੈ, ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੇਸੀਬੀ ਵਾਲਾ ਪੰਜਾ ਚੱਲੂਗਾ ਫਿਰ ਉੱਥੇ, ਐ ਨਹੀਂ ਚੱਲ ਸਕਦਾ ਫਿਰ ਕੰਮ। ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ। ਗਲਤ ਕੰਮ ਮੈਂ ਕਰਦਾ ਨਹੀਂ, ਨਾ ਮੇਰਾ ਕਮਿਸ਼ਨ ਹੈ ਕਿਸੇ ਨਾਲ, ਮੇਰਾ ਨਾ ਕਿਸੇ ਢਾਬੇ 'ਚ ਹਿੱਸਾ ਹੈ, ਨਾ ਮੇਰਾ ਕਿਸੇ ਬੱਸ 'ਚ ਹਿੱਸਾ ਹੈ, ਨਾ ਮੇਰਾ ਕਿਸੇ ਹਵੇਲੀ 'ਚ ਹਿੱਸਾ ਹੈ, ਨਾ ਮੇਰਾ ਕਿਤੇ ਕੋਈ ਅੱਜ ਜਿਹੜੀਆਂ ਰੇਤੇ ਦੀਆਂ ਖਾਨਾਂ ਜੀਆਂ ਉਹਨਾਂ 'ਚ ਹਿੱਸਾ ਹੈ। ਮੇਰਾ ਹਿੱਸਾ ਜ਼ਰੂਰ ਹੈ, ਪਰ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਹਰ ਫੌਜੀ ਜਵਾਨ, ਪੰਜਾਬ ਦਾ ਫੌਜੀ ਜਵਾਨ ਦੇਸ਼ ਦੇ ਵਿੱਚ ਜਿੱਥੇ ਮਰਜੀ ਸਰਹੱਦਾਂ ਦੀ ਰਾਖੀ ਕਰਦਾ ਹੋਇਆ, ਚਾਹੇ ਅਗਰਤਲਾ, ਚਾਹੇ ਨਾਗਾਲੈਂਡ, ਚਾਹੇ ਬੰਗਲਾਦੇਸ਼ ਦਾ ਬਾਰਡਰ, ਚਾਹੇ ਕਾਰਗਿਲ, ਕੋਈ ਸ਼ਹੀਦ ਹੋ ਜੇ, ਇੱਕ ਕਰੋੜ ਰੁਪਈਆ ਉਹਦੇ ਘਰੇ ਲੈ ਕੇ ਜਾਂਦੇ ਜੀ, ਇੱਕ ਕਰੋੜ ਰੁਪਈਆ। ਕੋਈ ਜਾਨ ਨਹੀਂ ਵਾਪਸ ਆਉਂਦੀ ਕਰੋੜ ਨਾਲ, ਪਰ ਘੱਟੋ ਘੱਟ ਕਬੀਲਦਾਰੀ ਚੱਲਦੀ ਰਹਿੰਦੀ ਹੈ, ਘਰ ਨਾ ਬਰਬਾਦ ਹੋ ਜੇ, ਕਬੀਲਦਾਰੀ ਚੱਲਦੀ ਰਹਿੰਦੀ। ਇਸੇ ਤਰ੍ਹਾਂ ਪੰਜਾਬ ਪੁਲਿਸ ਆ ਖੜੇ ਨੇ, ਆਪਣੇ ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ ਸਾਰੇ। ਇਹਨਾਂ ਚੋਂ ਕੋਈ ਡਿਊਟੀ ਦੌਰਾਨ ਸ਼ਹੀਦ ਹੋ ਜੇ, ਰੋਜ਼ ਗੋਲੀਆਂ ਦਾ ਸਾਹਮਣਾ ਕਰਦੇ ਆ ਰੋਜ਼, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜੇ, ਇੱਕ ਕਰੋੜ ਰੁਪਇਆ ਸਰਕਾਰ ਵੱਲੋਂ ਤੇ ਇੱਕ ਕਰੋੜ ਰੁਪਇਆ H D F C bank ਨਾਲ ਅਸੀਂ ਸਮਝੌਤਾ ਕੀਤਾ ਹੋਇਆ, ਦੋ ਕਰੋੜ ਰੁਪਇਆ ਇਹਨਾਂ ਦੇ ਘਰੇ ਪਰਿਵਾਰ ਨੂੰ ਜਾਂਦਾ ਤਾਂ ਕਿ ਪਰਿਵਾਰ ਚੱਲਦਾ ਰਵੇ, ਪਰਿਵਾਰ 'ਚ ਕਮਾਊ ਜੀ ਕਿਤੇ ਪਰਮਾਤਮਾ ਦਾ ਭਾਣਾ ਹੋ ਗਿਆ, ਘਰ ਨਾ ਬਰਬਾਦ ਹੋ ਜੇ। ਅਸੀਂ ਤਾਂ ਉਹ ਬੰਦੇ ਆਂ ਜੀ, ਸਾਡਾ ਤਾਂ ਆਹ ਹਿੱਸਾ ਤੁਹਾਡੇ ਨਾਲ, ਹੋਰ ਕੋਈ ਹਿੱਸਾ ਨਹੀਂ। ਇਹ ਹੁੰਦੇ ਇਹਨਾਂ ਨੇ ਉਹ ਚੋਂ ਵੀ ਪੈਸੇ ਖਾ ਜਾਣੇ ਸੀ, ਵੀ ਚੋਂ ਅੱਧੇ ਰੱਖ ਲਓ, ਇਹ ਸ਼ਹੀਦਾਂ ਦੇ ਕੱਫਣ ਖਾ ਗਏ ਯਾਰ ਇਹ।
ਇਹ ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਇਹ ਨਹੀਂ ਛੱਡਦੇ ਕੁਛ ਵੀ। ਕਿਸੇ ਦੀ ਮਿੰਨੀ ਬੱਸ ਚੱਲਦੀ ਹੈ, ਲੈ ਲਓ। ਇੱਥੋਂ ਮੈਂ ਨਾ ਚਮਕੌਰ ਸਾਹਿਬ ਤੋਂ, ਮੈਂ ਮੋਰਿੰਡੇ ਤੋਂ ਚਮਕੌਰ ਸਾਹਿਬ ਜਾ ਰਿਹਾ ਸੀਗਾ, ਮੈਂ ਐਮਪੀ ਹੁੰਦਾ ਸੀ ਉਦੋਂ, ਤੇ ਰਾਹ 'ਚ ਕੋਈ ਢਾਬਾ ਜਿਹਾ ਸੀਗਾ, ਉੱਥੇ ਰੋਟੀ ਖਾਣ ਲੱਗ ਗਏ ਰਾਤ ਨੂੰ। ਚਮਕੌਰ ਸਾਹਿਬ ਤੋਂ ਮੋਰਿੰਡੇ ਜਾ ਰਿਹਾ ਸੀ ਮੈਂ, ਤੇ ਰੋਟੀ ਖਾਣ ਲੱਗ ਗਏ ਤੇ ਚਲੋ ਪਤਾ ਲੱਗ ਗਿਆ, ਫੋਟੋ ਖਿਚਾਉਣ ਵਾਲੇ ਆ ਗਏ, ਭਗਵੰਤ ਮਾਨ ਆ ਗਿਆ। ਉਹਨਾਂ ਦਾ ਟੱਬਰ ਵੀ ਢਾਬੇ ਵਾਲਿਆਂ ਦਾ ਉੱਥੇ ਹੀ ਵਿੱਚ ਮਗਰਲੇ ਪਾਸੇ ਘਰ ਸੀ ਉਹਨਾਂ ਦਾ, ਉਹ ਵੀ ਆ ਗਏ। ਆ ਕੇ ਪਰਿਵਾਰ ਆ ਗਿਆ, ਕਹਿੰਦੇ ਜੀ ਫੋਟੋ ਖਿਚਾਉਣੀ ਹੈ। ਕਿ ਚੱਲ। ਮੈਂ ਕਿਹਾ ਬੜਾ ਵਧੀਆ ਢਾਬਾ ਬਣਾਇਆ ਜੀ, ਉਹ ਦੋ ਦੋ ਮੰਜੇ ਜੋੜ ਕੇ ਸਪੀਕਰ ਜਿਹਾ ਲਾਇਆ ਹੋਇਆ, ਪੁਰਾਣਾ ਕਲਚਰ ਜਿਹਾ, ਤੇ ਬੜਾ ਵਧੀਆ ਬਣਾਇਆ। ਮੈਂ ਕਿਹਾ ਸਰਦਾਰ ਸਾਹਿਬ, ਕਹਿੰਦੇ ਹਾਂਜੀ। ਕਿਵੇਂ ਚੱਲਦਾ ਹੈ? ਵਧੀਆ ਚੱਲਦਾ ਹੈ। ਮੈਨੂੰ ਪਰਾਂ ਲਿਜਾ ਕੇ ਕਹਿੰਦਾ ਬਸ ਆਹ ਗੱਲ ਤਾਂ ਪੁੱਛੋ ਹੀ ਨਾ ਜੀ, ਅਕਾਲੀਆਂ ਦਾ ਰਾਜ ਸੀ ਉਦੋਂ, ਮੈਂ ਐਮਪੀ ਸੀ ਉਦੋਂ, ਸੋਲਾਂ ਦੀ ਗੱਲ ਹੋਣੀ। ਕਹਿੰਦਾ ਬਸ ਦੋ ਵੇਲੇ ਇਹੀ ਅਰਦਾਸ ਕਰੀਦੀ ਹੈ, ਬਾਹਲਾ ਵਧੀਆ ਨਾ ਚੱਲੇ, ਨਹੀਂ ਤਾਂ ਹਿੱਸਾ ਪਾ ਲੈਣਗੇ। ਦੱਸੋ, ਆਪਦੀ ਸਫਲਤਾ ਤੋਂ ਹੀ ਡਰਨ ਲਾਤੇ ਯਾਰ। ਦੱਸੋ ਵੀ ਬਾਹਲਾ ਵਧੀਆ ਨਾ ਚੱਲੇ, ਨਹੀਂ ਤਾਂ ਹਿੱਸਾ ਪਾ ਲੈਣਗੇ। ਉਹ ਯਾਰ ਸਰਕਾਰਾਂ ਦਾ ਕੰਮ ਹੁੰਦਾ ਕਾਮਯਾਬ ਕਰਨਾ ਲੋਕਾਂ ਨੂੰ। ਸਰਕਾਰਾਂ ਕਹਿੰਦੀਆਂ ਤੂੰ ਕਾਮਯਾਬ ਕਿਵੇਂ ਹੋ ਗਿਆ ਸਾਡੇ ਪੁੱਛੇ ਬਿਨਾਂ, ਲੈ ਦੇ ਹਿੱਸਾ। ਇਸ ਕਰਕੇ ਬੱਚੇ ਬਾਹਰ ਚਲੇ ਗਏ ਲੋਕਾਂ ਦੇ, ਇੱਧਰ ਨੂੰ ਚਲੋ ਜਾਓ, ਬਿਜ਼ਨਸਮੈਨ ਬਾਹਰ ਚਲੇ ਗਏ। ਇਹ ਕੰਮ ਹੁਣ ਨਹੀਂ ਹੋਊਗਾ। ਸੋ ਮੇਰੇ ਕੋਲੇ ਅੱਜ ਆਪਾਂ ਸਪੋਰਟਸ ਕਿੱਟਾਂ ਵੰਡੀਆਂ ਬੱਚਿਆਂ ਨੂੰ, ਹਾਕੀ ਦੀਆਂ, ਬਾਸਕਟਬਾਲ ਦੀਆਂ, ਵੀਹ ਲੱਖ ਤੇਤੀ ਹਜ਼ਾਰ ਦੀਆਂ। ਸਕੂਲ ਚੌ ਜਿਹੜਾ ਆਪਣਾ ਹਸਪੀਟਲ ਹੈ, ਉਹਦੀ ਅਪਗ੍ਰੇਡਿੰਗ ਤੇ ਚੌਦਾਂ ਕਰੋੜ ਚੌਦਾਂ ਲੱਖ ਰੁਪਇਆ ਲੱਗਿਆ। ਸੀਐਸਸੀ ਮੋਰਿੰਡਾ ਦਾ ਜਿਹਦਾ ਆਪਾਂ ਡਿਜੀਟਲ ਉਦਘਾਟਨ ਕੀਤਾ, ਦੋ ਪੁਆਇੰਟ ਛੇ ਕਰੋੜ ਰੁਪਇਆ, ਦੋ ਦੋ ਕਰੋੜ ਸੱਠ ਲੱਖ ਕਹਿ ਲਓ। ਤੇ ਸਟੀਮ ਇੱਕ ਸਟੈਮ ਬੱਸ ਹੈ ਮੋਬਾਈਲ, ਉਹ ਫਿਜ਼ਿਕਸ ਦੀ ਕਹਿ ਲਓ, ਕੈਮਿਸਟਰੀ ਦੀ ਕਹਿ ਲਓ, ਕਿ ਚਲਦੀ ਫਿਰਦੀ ਇੱਕ ਲੈਬੋਰਟਰੀ ਹੈ। ਸਕੂਲਾਂ 'ਚ ਭੇਜਾਂਗੇ, ਬੱਚੇ ਹੋਰ ਕੁਝ ਸਿੱਖਣਗੇ, ਨਵਾਂ ਸਿੱਖਣਗੇ, ਪੜ੍ਹਨਗੇ, ਵੱਡੇ ਅਫਸਰ ਬਣਨਗੇ। ਉਹ ਪੜ੍ਹਾਈ ਜਿਹੜੀ ਅਮਰੀਕਾ ਕੈਨੇਡਾ 'ਚ ਵੀ ਨਹੀਂ ਮਿਲਦੀ, ਅਸੀਂ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ। ਤੇ ਬੱਚੇ ਫਸਟ ਆ ਰਹੇ ਨੇ, ਤੇ ਜਦੋਂ ਬੱਚੇ ਬਣ ਗਏ ਵੱਡੇ ਵੱਡੇ ਅਫਸਰ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਉਹ ਕਹਿੰਦਾ ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭ ਲਾਂਗੇ, ਫੁੱਲਾਂ ਜੋਗੀ ਜ਼ਮੀਨ ਰੱਖਿਓ। ਸੰਤ ਰਾਮ ਉਦਾਸੀ ਕਹਿੰਦਾ, ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਅਸੀਂ ਤਾਂ ਕੰਮੀਆਂ ਦੇ ਵਿਹੜੇ ਸੂਰਜ ਮੰਗਾਉਣ ਵਾਲੇ ਬੰਦੇ ਆ। ਕੋਈ ਦਿਲ 'ਚ ਛਲ ਕਪਟ ਨਹੀਂ, ਜੋ ਕੁਦਰਤ ਨੇ ਦੇਤਾ ਇਦੋਂ ਵੱਧ ਦੇ ਹੋਰ ਕੀ ਕਰੀਏ ਹੁਣ, ਰੱਬ ਨੂੰ ਥੱਲੇ ਲਾ ਲਈਏ ਹੁਣ।